ਸਤਿ ਸ਼੍ਰੀ ਅਕਾਲ, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਨੇ ਉੱਘੇ ਸਿਆਸੀ ਮਾਹਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਪੰਜਾਬ ਦੀ ਸਿਆਸਤ ਨਿੱਤ ਨਵੇਂ ਮੋੜ ਕੱਟ ਰਹੀ ਹੈ। ਆਪਾਂ ਇਹਦੀ ਪੈੜ ਨੱਪਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਇਹਦਾ ਪਿੱਛਾ ਕਰਦੇ ਹਾਂ। ਗਿਆਰਾਂ ਅਗਸਤ ਨੂੰ ਜਦੋਂ ਪੰਜ ਮੈਂਬਰੀ ਕਮੇਟੀ ਆਪਣੇ ਪ੍ਰਧਾਨ ਦੀ ਚੋਣ ਕਰੇਗੀ, ਅਗਰ ਇਹ ਪੰਜ ਮੈਂਬਰੀ ਕਮੇਟੀ ਪ੍ਰਧਾਨ ਦੀ ਚੋਣ ਤੋਂ ਬਾਅਦ ਇੱਕ ਨਵੀਂ ਸਿਆਸੀ ਪਾਰਟੀ ਦੇ ਰੂਪ 'ਚ ਉੱਭਰਦੀ ਹੈ, ਤਾਂ ਉਸ ਵਕਤ ਲੋਕਾਂ ਦਾ ਨਜ਼ਰੀਆ ਕੀ ਹੋਏਗਾ, ਆਪਾਂ ਤੁਹਾਤੋਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੂਜੇ ਪਾਸੇ ਕਾਂਗਰਸ, ਪੰਜਾਬ ਕਾਂਗਰਸ ਖਾਸ ਕਰਕੇ ਜਿਹੜੀ ਧੜੇਬੰਦੀ, ਸਫਬੰਦੀ ਦਾ ਸ਼ਿਕਾਰ ਹੋਈ ਹੈ, ਇਸ ਦੌਰਾਨ ਜਦੋਂ ਪ੍ਰਗਟ ਸਿੰਘ ਜਿਹੜੇ ਆ ਉਹ ਸਾਬਕਾ ਕਾਂਗਰਸ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਨੂੰ ਮਿਲਦੇ ਆ, ਤਾਂ ਸਿਆਸੀ ਗਲਿਆਰਿਆਂ ਦੇ ਵਿੱਚ ਭੁਚਾਲ ਆ ਜਾਂਦਾ ਵੀ ਸ਼ਮਸ਼ੇਰ ਸਿੰਘ ਦੁੱਲੋ ਦੇ ਨਾਲ ਪ੍ਰਗਟ ਸਿੰਘ ਨੇ ਮੁਲਾਕਾਤ ਕਿਉਂ ਕੀਤੀ। ਹੋ ਸਕਦਾ ਇਹ ਨਿੱਜੀ ਮੁਲਾਕਾਤ ਵੀ ਹੋਵੇ, ਉਹ ਲੰਘਦੇ ਲੰਘਦੇ ਉਹਨਾਂ ਦਾ ਹਾਲ ਚਾਲ ਪੁੱਛਣ ਚਲੇ ਗਏ ਹੋਣ, ਪਰ ਸਿਆਸੀ ਗਲਿਆਰਿਆਂ ਦੇ ਵਿੱਚ ਜੋ ਚਰਚਾ ਹੈ ਇਹ ਸਮਝਣ ਦੀ ਕੋਸ਼ਿਸ਼ ਕਰਦੇ ਆ ਵੀ ਕੀ ਇੱਕ ਨਵਾਂ ਧੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਸਿਆਸੀ ਪਾਰਟੀਆਂ ਜਿਵੇਂ ਭਾਜਪਾ ਨੇ ਸੁਨੀਲ ਜਾਖੜ ਦੇ ਬਰਾਬਰ ਅਸ਼ਵਨੀ ਸ਼ਰਮਾ ਨੂੰ ਲਿਆ ਕੇ ਬਿਠਾ ਦਿੱਤਾ, ਵਰਕਿੰਗ ਪ੍ਰਧਾਨ ਬਣਾਇਆ, ਉਹ ਵੀ ਐਕਟਿਵ ਹੋ ਗਏ ਆ, ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਮਨਪ੍ਰੀਤ ਬਾਦਲ ਨਾਲ ਉਹਨਾਂ ਮੁਲਾਕਾਤ ਕੀਤੀ। ਕੀ ਸਿਆਸੀ ਪਾਰਟੀਆਂ ਵੀਹ ਸੌ ਸਤਾਈ ਦੇ ਮੁਤਲਕ ਆਪਣਾ ਰੰਗ ਢੰਗ, ਆਪਣਾ ਚਿਹਰਾ ਬਦਲਣ ਦੀ ਕੋਸ਼ਿਸ਼ ਕਰ ਰਹੀਆਂ ਨੇ ਤਾਂ ਜੋ ਜਦੋਂ ਵੀਹ ਸੌ ਸਤਾਈ ਦੇ ਵਿੱਚ ਚੋਣ ਅਖਾੜੇ 'ਚ ਉਤਰਨ ਤਾਂ ਲੋਕਾਂ ਨੂੰ ਇੱਕ ਨਵਾਂ ਰੰਗ, ਨਵਾਂ ਰੂਪ ਦੇਖਣ ਨੂੰ ਮਿਲੇ? ਸੋ ਡੱਲਾ ਸਾਹਿਬ, ਸਭ ਤੋਂ ਪਹਿਲਾਂ ਆਪਾਂ ਪੰਜ ਮੈਂਬਰੀ ਦੀ ਗੱਲ ਕਰਦੇ ਹਾਂ, ਫਿਰ ਕਾਂਗਰਸ ਦੀ ਕਰਦੇ ਹਾਂ, ਫਿਰ ਆਪਾਂ ਆਮ ਆਦਮੀ ਦੀ ਗੱਲ ਵੀ ਕਰਾਂਗੇ ਔਰ ਭਾਜਪਾ ਦੀ ਗੱਲ ਵੀ ਕਰਾਂਗੇ। ਜੀ ਡੱਲਾ ਸਾਹਿਬ।
ਦੇਖੋ, ਜਿਵੇਂ ਤੁਸੀਂ ਬਹੁਤ ਮਹੱਤਵਪੂਰਨ ਸਵਾਲ ਪੰਜ ਮੈਂਬਰੀ ਦਾ ਕੀਤਾ ਹੈ। ਦੇਖੋ, ਗਿਆਰਾਂ ਤਰੀਕ ਨੂੰ ਪੰਜ ਮੈਂਬਰੀ ਕਮੇਟੀ ਆਪਣੇ ਉਦੇਸ਼ ਨੂੰ ਪੂਰਨ ਕਰੇਗੀ। ਸੱਤ ਮੈਂਬਰੀ ਕਮੇਟੀ ਦਾ ਗਠਨ ਸੀ, ਦੋ ਮੈਂਬਰ ਅਸਤੀਫਾ ਦੇ ਗਏ। ਪੰਜ ਮੈਂਬਰੀ ਕਮੇਟੀ ਨੂੰ ਕਾਰਜ ਕਰਨ ਲਈ giani ਰਘਬੀਰ singh ਉਹਨਾਂ ਨੇ ਕਿਹਾ ਸੀ, ਜਿਹੜੇ ਉਸ ਵੇਲੇ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕਰਾ ਦਿੱਤੀ, ਅਠਾਰਾਂ ਮਾਰਚ ਨੂੰ ਭਰਤੀ ਮੁੱਕ ਚੁੱਕੀ ਹੈ। ਹਾਲਾਂਕਿ ਜਿਨ੍ਹਾਂ ਕੋਲੇ ਪੁਰਾਣੀਆਂ ਕਾਪੀਆਂ ਨੇ ਉਹ ਲੋਕ ਹਜੇ ਵੀ ਭਰਤੀ ਕਰ ਰਹੇ ਨੇ। ਪੰਦਰਾਂ ਸੋਲਾਂ ਲੱਖ ਦੇ ਕਰੀਬ ਭਰਤੀ ਵਾਪਸ ਆ ਚੁੱਕੀ ਹੈ ਅੰਦਾਜ਼ਨ, ਥੋੜਾ ਬਹੁਤਾ ਅੰਕੜਾ ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ ਹੈ, ਪਰ ਇਹਦਾ ਕੋਈ ਫਰਕ ਨਹੀਂ ਪੈਂਦਾ। ਪੰਜਾਬ ਦੀ ਸਿਆਸਤ ਦੇ ਵਿੱਚ ਅਗਰ ਪੰਦਰਾਂ ਲੱਖ ਵਿਅਕਤੀ ਇੱਕ ਵਿਚਾਰਧਾਰਾ ਨੂੰ ਸਮਰਥਨ ਕਰਦੇ ਨੇ akali dal ਪੁਨਰ ਸੁਰਜੀਤ ਕਰਨ ਦੇ ਲਈ, ਔਰ ਹੁਕਮ ਕਿਹਦਾ ਹੈ? ਸ਼੍ਰੀ ਅਕਾਲ ਤਖਤ ਸਾਹਿਬ ਦਾ। ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਸੰਦੀਪ ਜੀ, ਪੰਜ ਮੈਂਬਰ ਸੀ ਸਿਰਫ, ਕੋਈ ਸੰਗਠਨ ਨਹੀਂ ਸੀ। ਪੰਜ ਮੈਂਬਰ ਔਰ ਲੋਕਾਂ ਦਾ ਹੀ ਸੰਗਠਨ ਹੈ ਜਿਹੜੀ ਇਹ ਪੰਦਰਾਂ ਲੱਖ ਦੇ ਆਸ-ਪਾਸ ਭਰਤੀ ਹੋ ਚੁੱਕੀ ਹੈ, ਵਾਪਸ ਆ ਚੁੱਕੀ ਹੈ। ਜਿਹੜੀ ਗਈ ਤਾਂ ਅਠਾਈ ਉਨੱਤੀ ਲੱਖ ਹੈ, ਹੌਲੀ ਹੌਲੀ ਆ ਜਾਣੀ ਆ ਉਹ ਵੀ ਵਾਪਸ। ਹੁਣ ਗਿਆਰਾਂ ਤਰੀਕ ਨੂੰ ਸਾਰਿਆਂ ਨੂੰ ਸੱਦਾ ਹੈ, ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਬਾਦਲ ਆਪਣਾ ਅਹੁਦਾ ਜਾਂ ਪਾਰਟੀ ਭੰਗ ਕਰਕੇ ਸਮੇਤ ਬਾਕੀ ਲੀਡਰਸ਼ਿਪ ਉੱਥੇ ਪਹੁੰਚਣਗੇ। ਸੁਖਬੀਰ ਬਾਦਲ ਦੇ ਰੁਖ ਤੋਂ ਸਾਫ਼ ਹੋ ਗਿਆ। ਸੁਖਬੀਰ ਬਾਦਲ ਨੇ ਤਾਂ ਤਰਨ ਤਾਰਨ 'ਚ shiromani akali dal ਦਾ ਕੈਂਡੀਡੇਟ ਵੀ ਐਲਾਨ ਕਰਤਾ। ਹਾਲਾਂਕਿ ਦਾਅਵਾ ਸੁਖਬੀਰ ਬਾਦਲ ਦੇ ਧੜੇ ਦਾ ਉਹੀ ਹੈ ਕਿ ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੇ ਹੁਕਮਾਂ ਤੇ ਹੀ ਭਰਤੀ ਕੀਤੀ ਹੈ। ਪਰ ਗਿਆਰਾਂ ਤਰੀਕ ਨੂੰ ਜਿਹੜਾ ਜਨਰਲ ਇਜਲਾਸ ਪੰਜ ਮੈਂਬਰੀ ਦਾ ਆ ਗਿਆ, ਉਹਦੇ 'ਚ akali dal ਤਾਂ ਪੁਨਰ ਸੁਰਜੀਤ ਕਰ ਦੇਣਾ ਹੈ, ਕਿਉਂਕਿ ਇਹ ਗੱਲ ਠੀਕ ਹੈ, ਸੁਖਬੀਰ ਬਾਦਲ ਦੇ ਧੜੇ ਕੋਲੇ ਮਾਨਤ ਹੈ, ਉਹਨਾਂ ਕੋਲੇ ਇਲੈਕਸ਼ਨ ਕਮਿਸ਼ਨ ਦੀ ਅਪਰੂਵਲ ਹੈ, ਉਹਨਾਂ ਕੋਲੇ ਵਿਧੀ ਵਿਧਾਨ ਸੰਵਿਧਾਨ ਦੇ ਤਹਿਤ ਪਾਰਟੀ ਰਜਿਸਟਰਡ ਹੈ, ਤੇ ਪੰਜ ਮੈਂਬਰੀ ਕਮੇਟੀ ਨੇ ਭਾਵੇਂ ਭਰਤੀ shiromani akali dal ਦੇ ਨਾਂ ਤੇ ਹੀ ਕੀਤੀ ਹੈ
ਜੀ,
ਪਰ ਜਿਹੜਾ ਪ੍ਰਧਾਨ ਚੁਣਿਆ ਜਾਣਾ, ਇਹਦਾ ਮਤਲਬ ਹੈ, ਪ੍ਰਧਾਨ ਚੁਣਨ ਦਾ ਮਤਲਬ ਹੈ ਕਿ ਤੁਸੀਂ akali dal ਨੂੰ ਪੁਨਰ ਸੁਰਜੀਤ ਕਰਤਾ। ਉਹ shiromani ਸ਼ਬਦ ਤਾਂ ਨਹੀਂ ਵਰਤ ਸਕਣਗੇ ਪਾਰਟੀ ਦੇ ਨਾਲ। ਹੋ ਵੀ ਸਕਦਾ ਕਿ ਉਹ ਆਪਣੀ ਪਾਰਟੀ ਜਦੋਂ ਨਵੇਂ ਸਿਰੇ ਤੋਂ ਪ੍ਰਧਾਨ ਬਣਾ ਦੇਣ, ਹੋ ਵੀ ਸਕਦਾ ਹੈ ਵੀ ਉਹ ਵੀ ਆਪਣੀ ਉਹ shiromani akali dal ਹੀ ਆਪਣੇ ਆਪ ਨੂੰ ਲਿਖਣ, ਇਹ ਵੀ ਹੋ ਸਕਦਾ ਹੈ। ਪਰ ਅਗਰ ਉਹ ਇਹ ਨਹੀਂ ਵੀ ਲਿਖਦੇ shiromani akali dal, ਤੇ ਜਿਹੜੀ ਤੁਸੀਂ ਗੱਲ ਕੀਤੀ ਵੀ ਲੋਕ ਪ੍ਰਵਾਨ ਕਰ ਲੈਣਗੇ, ਮੇਰੀ ਨਜ਼ਰ 'ਚ ਬਿਲਕੁਲ ਪ੍ਰਵਾਨ ਕਰ ਲੈਣਗੇ। ਲੋਕਾਂ ਦੀ ਮਾਨਤਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੈ। ਲੋਕਾਂ ਨੂੰ ਇਸ ਗੱਲ ਦੀ ਸੰਤੁਸ਼ਟੀ ਔਰ ਭਰੋਸਾ ਹੈ ਕਿ ਪੰਜ ਮੈਂਬਰੀ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਇਨ ਬਿਨ ਪਹਿਰਾ ਦਿੱਤਾ ਹੈ, ਉਹਨੂੰ ਮੰਨਿਆ, ਕਿਸੇ ਤਰ੍ਹਾਂ ਦੀ ਕੋਝੀ ਮਾੜੀ ਸਿਆਸਤ ਨਹੀਂ ਕੀਤੀ, ਕਿਸੇ ਨੇ ਹਉਮੈ ਨਹੀਂ ਵਿਖਾਇਆ, ਕੋਈ ਮੈਂਬਰ ਇੱਕ ਦੂਜੇ ਨਾਲ ਕੰਪੀਟੀਸ਼ਨ 'ਚ ਨਹੀਂ ਪਿਆ ਔਰ ਕਿਸੇ ਮੈਂਬਰ ਨੇ ਆਪਣੇ ਪਰਿਵਾਰ ਨੂੰ ਤਵੱਜੋ ਨਹੀਂ ਦਿੱਤੀ ਔਰ ਕੋਈ ਵੀ ਮੈਂਬਰ ਪ੍ਰਧਾਨ ਬਣਨ ਨੂੰ ਤਿਆਰ ਨਹੀਂ ਹੈ। ਉਹ ਕਹਿੰਦੇ ਜੋ ਡੈਲੀਗੇਟ ਸੰਗਤ ਫੈਸਲਾ ਕਰੇਗੀ ਉਹ ਸਭ ਨੂੰ ਮਨਜ਼ੂਰ ਹੋਏਗਾ। ਅਜਿਹੇ ਹਾਲਾਤਾਂ 'ਚ ਪੰਜਾਬ ਦੇ ਲੋਕ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਨੇ, ਜਿਹੜੇ ਚੌਦਾਂ ਪੰਦਰਾਂ ਲੱਖ ਲੋਕਾਂ ਨੇ ਫਾਰਮ ਭਰੇ ਹੈ, ਆਧਾਰ ਨੰਬਰ ਦਿੱਤਾ ਹੈ, ਟੈਲੀਫੋਨ ਨੰਬਰ ਦਿੱਤਾ ਹੈ, ਉਹ ਨਿਸ਼ਚਿਤ ਤੌਰ ਦੇ ਉੱਤੇ ਇਸ ਗੱਲ ਦਾ ਇੰਤਜ਼ਾਰ ਕਰਨਗੇ ਕਿ ਕੋਈ ਵੀ ਚੋਣ ਆਵੇ ਤੇ ਅਸੀਂ ਆਪਣੀ ਤਾਕਤ ਵਿਖਾਈਏ। ਸੋ ਪ੍ਰਵਾਨਗੀ ਵਾਲਾ ਕੋਈ ਖਤਰਾ ਨਹੀਂ, ਭਾਵੇਂ shiromani ਸ਼ਬਦ ਵੀ ਉਹ ਨਾ ਵਰਤਣ ਤੇ ਭਾਵੇਂ ਇਹ ਲੋਕ ਮੰਨ ਲੈਣ ਵੀ, ਕਿਉਂਕਿ ਜਿਸ ਦਿਨ ਉਹਨਾਂ ਨੇ ਪ੍ਰਧਾਨ ਚੁਣ ਲੈਣਾ ਹੈ, ਸੁਖਬੀਰ ਬਾਦਲ ਧੜੇ ਨੇ ਉਸੇ ਦਿਨ ਇਲਜ਼ਾਮ ਲਾਉਣੇ ਨੇ ਕਿ ਦੇਖੋ ਜੀ ਇਹਨਾਂ ਨੇ ਪਾਰਟੀ ਬਣਾ ਲਈ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਇਹ ਪਾਰਟੀ ਬਣਾਉਣਾ ਚਾਹੁੰਦੇ ਨੇ, ਇਹ ਵੱਖਰੀ ਪਾਰਟੀ ਬਣਾਉਣਾ ਚਾਹੁੰਦੇ ਨੇ। ਫਿਰ ਇਹ ਵੀ ਕਹਿਣਗੇ ਕਿ ਇਹ ਬੀਜੇਪੀ ਦੀ ਬੀ ਟੀਮ ਹੈ ਜੀ, ਇਹ ਸੈਂਟਰ ਦੀਆਂ ਏਜੰਸੀਆਂ ਨਾਲ ਰਲੇ ਹੋਏ ਨੇ, ਜਦਕਿ ਸਮਝੌਤਾ ਕਰਨ ਨੂੰ akali dal ਤੇ ਬੀਜੇਪੀ ਦੇ ਕਈ ਲੀਡਰ ਆਪ ਤਰਲੋ ਮੱਛੀ ਹੋ ਰਹੇ ਨੇ। ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਤਾਂ ਕੋਈ ਸਮਝੌਤੇ ਦੀ ਗੱਲ ਹੀ ਨਹੀਂ ਕੀਤੀ ਹਜੇ ਤੱਕ।
ਤੇ ਨਾ ਹੀ ਉਹਨਾਂ ਨੇ ਕਿਸੇ ਨਾਲ ਸਮਝੌਤਾ ਕਰਨਾ ਜਦ ਤੱਕ ਪੰਜਾਬ ਦੀ ਸੰਗਤ ਉਹਨਾਂ ਨੂੰ ਨਹੀਂ ਕਹਿੰਦੀ ਵੀ ਆਹ ਕੰਮ ਕਰੋ। ਸੋ ਇਸ ਕਰਕੇ ਪ੍ਰਵਾਨ ਤਾਂ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਚੋਂ ਨਿਕਲਣ ਵਾਲੀ akali dal ਉਹ ਬਿਲਕੁਲ ਹੋਏਗਾ ਔਰ ਉਹ ਲੋਕਾਂ ਨੂੰ ਆਪਣਾ ਹੀ akali dal ਲੱਗੇਗਾ। ਕਿਉਂ? ਇਸ ਕਰਕੇ ਕਿ ਉਹਦਾ ਗਠਨ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਚੋਂ ਜਿਹੜੀ ਭਰਤੀ ਹੋਈ, ਉਹਦੇ ਚੋਂ ਹੀ ਇਹ akali dal ਪੁਨਰ ਸੁਰਜੀਤ ਹੋਇਆ। ਭਾਵੇਂ ਉਹਦਾ ਨਾਮ ਵੱਖਰਾ ਰੱਖਿਆ ਜਾਵੇ, ਉਹਨੂੰ ਪੂਰਨ ਤੌਰ ਤੇ ਮਾਨਤਾ ਮਿਲੂਗੀ। ਅਸਲ 'ਚ ਸੰਦੀਪ ਜੀ, ਫਿਰ ਲੋਕ ਇਹ ਤੈਅ ਕਰਨਗੇ ਕਿ ਹੁਣ ਜਦੋਂ ਅਸੀਂ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਦੇਣਾ ਪੰਜਾਬ 'ਚ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ, ਉਹ ਅਸੀਂ ਸੁਖਬੀਰ badal ਦੇ akali dal ਨੂੰ ਦੇਣਾ ਹੈ ਜਾਂ ਪੰਜ ਮੈਂਬਰੀ ਵਾਲੇ ਪੁਨਰ ਸੁਰਜੀਤ akali dal ਨੂੰ। ਔਰ ਜਿਸ akali dal ਨੂੰ ਲੋਕਾਂ ਨੇ ਪ੍ਰਬੰਧ ਦੇਤਾ ਤੇ ਜਿਹਦੇ ਕੋਲੇ ਪੰਦਰਾਂ ਸੋਲਾਂ ਲੱਖ ਭਰਤੀ 'ਚ ਵੋਟਰ ਆ ਗਏ, ਉਹ ਨਿਸ਼ਚਿਤ ਤੌਰ ਤੇ ਐਸਜੀਪੀਸੀ ਦੇ ਵੋਟਰ ਵੀ ਉਹ 'ਚ ਵੱਡੀ ਗਿਣਤੀ 'ਚ ਹੋਣਗੇ। ਸੋ ਇਸ ਕਰਕੇ ਇਸ akali dal ਨੇ ਜਿਹੜਾ ਪੁਨਰ ਸੁਰਜੀਤ ਹੋਣਾ ਹੈ, ਇਹਨੇ ਪੰਜਾਬ 'ਚ ਖੇਤਰੀ ਪਾਰਟੀ ਵਜੋਂ ਆਪਣਾ ਮੁਕਾਮ ਜ਼ਰੂਰ ਬਣਾ ਲੈਣਾ ਹੈ। ਮੈਨੂੰ ਇਹ ਸੰਭਾਵਨਾ ਪੂਰਨ ਰੂਪ 'ਚ ਲੱਗਦੀ ਹੈ, ਲੋਕਾਂ ਦੀ ਰਾਏ ਤੇ ਆਧਾਰਿਤ ਮੈਂ ਗੱਲ ਕਰ ਰਿਹਾ।
ਸਰ, ਫਿਰ ਕਾਂਗਰਸ ਨੂੰ ਕਿੱਦਾਂ ਦੇਖਦੇ ਹੋ? ਇਹ ਤੇ ਤੁਸੀਂ ਦੱਸ ਦਿੱਤਾ ਵੀ ਲੋਕਾਂ ਨੇ ਉਹਨਾਂ ਨੂੰ ਪ੍ਰਵਾਨ ਕਰ ਲੈਣਾ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਬਾਅਦ ਇਹ ਪਾਰਟੀ ਦਾ ਗਠਨ ਹੋਣਾ ਜਾਂ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਭਰਤੀ ਕੀਤੀ ਹੈ। ਫਿਰ ਕਾਂਗਰਸ ਦੇ ਵਿੱਚ ਇਹ ਸਿਆਸੀ ਗਲਿਆਰਿਆਂ ਦੇ ਵਿੱਚ ਭੁਚਾਲ ਕਿਉਂ ਆਇਆ ਅਗਰ ਪ੍ਰਗਟ ਸਿੰਘ ਜਿਹੜੇ ਆ ਉਹ ਸ਼ਮਸ਼ੇਰ ਸਿੰਘ ਦੁੱਲੂ ਦੇ ਨਾਲ ਮੁਲਾਕਾਤ ਕਰ ਰਹੇ?
ਦੇਖੋ, ਕਾਂਗਰਸ ਦਾ ਅਗਰ ਆਪਾਂ ਪਿਛਲੇ ਅੱਠ ਦਸ ਸਾਲਾਂ ਦਾ ਇਤਿਹਾਸ ਦੇਖੀਏ ਨਾ, ਜਦੋਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਛੱਡ ਕੇ ਜਾਂਦੇ ਨੇ, ਕੀ ਕਰਦੇ ਨੇ? ਕੈਪਟਨ ਅਮਰਿੰਦਰ ਸਿੰਘ ਆਪਣੀ ਪਾਰਟੀ ਬਣਾ ਲੈਂਦੇ ਨੇ ਪੰਜਾਬ ਲੋਕ ਕਾਂਗਰਸ, ਔਰ ਸਤਾਈ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਾਂਗਰਸ ਤੋਂ ਇੱਕ ਧੜੇ ਦਾ ਜਾਂ ਇੱਕ ਦੋ ਵੱਡੇ ਲੀਡਰਾਂ ਦਾ ਵੱਖ ਹੋਣਾ ਯਕੀਨਨ ਹੈ ਮੈਨੂੰ ਲੱਗਦਾ। ਔਰ ਅਗਰ ਕੋਈ ਵੱਡੇ ਲੀਡਰ ਇੱਕ ਦੋ ਵੱਖਰੇ ਹੁੰਦੇ ਨੇ ਤੇ ਹੁਣ ਉਹ ਸਥਿਤੀਆਂ ਵੀ ਨਹੀਂ ਕਿ ਬੀਜੇਪੀ ਵਾਲੇ ਹਰ ਕਿਸੇ ਨੂੰ ਲੈ ਲੈਣਗੇ, ਕਿਉਂਕਿ ਬੀਜੇਪੀ ਆਪਣੀ ਟਕਸਾਲੀ ਲੀਡਰਸ਼ਿਪ ਵਾਲੇ ਪਾਸੇ ਵਾਪਸ ਮੁੜੀ ਹੈ। ਬੀਜੇਪੀ
ਬੀਜੇਪੀ ਤੇ ਬੀਜੇਪੀ ਵੀ ਆਪਣੇ ਆਪ ਨੂੰ ਨਵਾਂ ਰੂਪ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਪੰਜਾਬ ਦੇ ਵਿੱਚ।
ਬਿਲਕੁਲ, ਅਸ਼ਵਨੀ ਸ਼ਰਮਾ ਨੂੰ ਪ੍ਰਧਾਨ ਬਣਾਤਾ ਔਰ ਬੀਜੇਪੀ ਸਿੱਖਾਂ ਦੇ ਮਸਲੇ ਆਪਣੇ ਦਮ ਤੇ ਨਿਬੇੜੇਗੀ, ਬੰਦੀ ਸਿੰਘਾਂ ਦੀ ਰਿਹਾਈ ਵੀ ਕਰੇਗੀ ਔਰ ਬੀਜੇਪੀ ਪੰਜਾਬ ਨਾਲ ਜੁੜੇ ਕਿਸਾਨਾਂ ਦੇ ਮਸਲੇ ਨਿਬੇੜੇਗੀ ਆਪਣੇ ਦਮ ਤੇ, ਤਾਂ ਕਿ ਉਹ ਇਹ ਪ੍ਰਭਾਵ ਦੇ ਸਕੇ ਕਿ ਬੀਜੇਪੀ ਖੁਦ ਪੰਜਾਬ ਦੇ ਜਿਹੜੇ ਮਸਲੇ ਨੇ, ਪੰਜਾਬ ਦੀਆਂ ਮੰਗਾਂ ਨੇ, ਉਹਨਾਂ ਦੇ ਨਾਲ ਖੜੀ ਹੈ। ਹੁਣ ਬੀਜੇਪੀ ਕਿਸੇ ਵੀ akali dal ਦੀ ਮੰਗ ਤੇ ਸਿੱਖ ਮਸਲਿਆਂ ਦੀ ਜਿਹੜੀ ਜਿਹੜਾ ਫੈਸਲਾ ਹੈ ਉਹ ਨਹੀਂ ਕਰੇਗੀ। ਹੁਣ ਬੀਜੇਪੀ ਸਿੱਖ ਮਸਲੇ ਆਪ ਨਿਬੇੜੇਗੀ, ਤਾਂ ਕਿ ਅਗਰ ਕੱਲ ਨੂੰ ਕਿਸੇ ਧਿਰ ਨਾਲ ਸਮਝੌਤਾ ਹੁੰਦਾ, ਉਹ ਧਿਰ ਇਹ ਨਾ ਕਵੇ ਵੀ ਦੇਖੋ ਅਸੀਂ ਬੀਜੇਪੀ ਨਾਲ ਸਮਝੌਤਾ ਕੀਤਾ ਤੇ ਅਸੀਂ ਬੀਜੇਪੀ ਤੋਂ ਇਹ ਗੱਲ ਮਨਾ ਲਈ। ਸੋ ਬੀਜੇਪੀ ਆਪਣੀ ਤਾਕਤ, ਆਪਣੇ ਪੈਰ ਪੰਜਾਬ 'ਚ ਮਜ਼ਬੂਤ ਕਰਨ ਦੀ ਦਿਸ਼ਾ 'ਚ ਵਧ ਰਹੀ ਹੈ ਔਰ ਉਹਦੇ ਲਈ ਉਹ ਜਿਹੜੇ ਸਾਡੇ ਸਿੱਖ ਮਸਲੇ ਨੇ ਉਹਨਾਂ ਨੂੰ ਖੁਦ ਐਡਰੈਸ ਕਰੇਗੀ। ਇਹ ਹੋਣ ਵਾਲਾ। ਪਰ ਆਪਾਂ ਗੱਲ ਕਾਂਗਰਸ ਦੀ ਕਰ ਰਹੇ ਸੀ। ਕਾਂਗਰਸ 'ਚ ਯਕੀਨਨ ਤੌਰ ਤੇ ਮੈਨੂੰ ਲੱਗਦਾ ਹੈ ਕਿ ਇੱਕ ਦੋ ਵੱਡੇ ਲੀਡਰ ਜਾਂ ਕੋਈ ਧੜਾ ਉਹ ਇੱਕ ਵਾਰੀ ਫੇਰ ਨਵੀਂ ਕਾਂਗਰਸ ਦੇ ਰੂਪ 'ਚ ਸਾਨੂੰ ਨਜ਼ਰ ਆਊਗਾ, ਭਾਵ ਕਿ ਕਾਂਗਰਸ ਪਾਰਟੀ ਪੰਜਾਬ 'ਚ ਫੇਰ ਟੁੱਟ ਸਕਦੀ ਹੈ। ਕੈਪਟਨ ਅਮਰਿੰਦਰ ਦੇ ਨਾਲ ਕਿੰਨੇ ਲੀਡਰ ਚਲੇ ਗਏ ਸੀ, ਭਾਵੇਂ ਉਹਨਾਂ 'ਚੋਂ ਇੱਕ ਦੋ ਮੁੜ ਆਏ, ਆ ਬਲਬੀਰ ਸਿੱਧੂ ਮੁੜ ਆਏ, ਇੱਕ ਅੱਧਾ ਹੋਰ ਵੀ ਮੁੜ ਆਏ, ਉਹ ਮਹਿਰਾ ਸੁੰਦਰ ਸ਼ਾਮ ਅਰੋੜਾ ਮੁੜ ਆਏ। ਪਰ ਇੱਕ ਵਾਰ ਫੇਰ ਸਤਾਈ ਤੋਂ ਪਹਿਲਾਂ ਕਿਉਂ? ਇਸ ਕਰਕੇ ਕਿ ਕਾਂਗਰਸ 'ਚ ਇਸ ਵਕਤ ਲੀਡਰਸ਼ਿਪ ਦਾ ਕ੍ਰਾਈਸਿਸ ਹੈ। ਕਾਂਗਰਸ ਦੇ ਵਿੱਚ ਵੱਖ-ਵੱਖ ਲੀਡਰ ਨੇ ਜਿਹੜੇ ਉਹਨਾਂ ਨੇ ਵੱਡੇ ਸੁਪਨੇ ਪਾਲ ਲਏ ਕਿ ਹੁਣ ਅਸੀਂ ਮੁੱਖ ਮੰਤਰੀ ਬਣਨਾ ਹੈ। ਅਸਲ 'ਚ bhagwant mann ਜਦੋਂ ਮੁੱਖ ਮੰਤਰੀ ਬਣੇ ਆਮ ਆਦਮੀ ਪਾਰਟੀ ਦੇ ਲੀਡਰ ਦੇ ਤੌਰ ਤੇ, ਤੇ ਪੰਜਾਬ 'ਚ ਪੋਲੀਟੀਕਲ ਲੀਡਰਾਂ ਨੂੰ ਇਹ ਵਹਿਮ ਹੋ ਗਿਆ ਕਿ ਕੋਈ ਵੀ ਮੁੱਖ ਮੰਤਰੀ ਬਣ ਸਕਦਾ ਹੈ। ਕੋਈ ਵੀ ਮੁੱਖ ਮੰਤਰੀ ਨਹੀਂ ਬਣ ਸਕਦਾ ਹੁੰਦਾ ਹਕੀਕਤ 'ਚ। ਅਗਰ bhagwant mann ਮੁੱਖ ਮੰਤਰੀ ਬਣਿਆ ਹੈ ਤੇ ਉਹ ਦੋ ਵਾਰ ਲੋਕ ਸਭਾ ਦੇ ਵਿੱਚ ਨੁਮਾਇੰਦਗੀ ਕੀਤੀ ਹੈ ਔਰ ਆਮ ਆਦਮੀ ਪਾਰਟੀ ਦੇ ਵਿੱਚ bhagwant mann ਨੇ ਇੱਕ ਸਰਗਰਮ ਭੂਮਿਕਾ ਨਿਭਾਈ ਹੈ ਜਦੋਂ ਪੰਜਾਬ ਦੇ ਵਿੱਚ politics ਬਦਲਾਅ ਦੇ ਦੌਰ 'ਚ ਸੀ, ਜਦੋਂ akali dal, ਕਾਂਗਰਸੀ ਔਰ ਬੀਜੇਪੀ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਤੋਂ ਭਰੋਸਾ ਟੁੱਟ ਚੁੱਕਿਆ ਸੀ। ਤੇ ਜਿਹੜੀ ਅੱਜ ਸਥਿਤੀ ਹੈ, ਅੱਜ ਆਮ ਆਦਮੀ ਪਾਰਟੀ ਤੋਂ ਭਰੋਸਾ ਪੂਰਨ ਰੂਪ ਦੇ ਵਿੱਚ ਨਹੀਂ ਟੁੱਟਿਆ। ਬਹੁਤ ਸਾਰੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਨਾਖੁਸ਼ ਨੇ, ਬਿਲਕੁਲ ਹੋਣਗੇ। ਹਮੇਸ਼ਾ ਕੋਈ ਵੀ ਸਰਕਾਰ ਹੈ, ਕਿਸੇ ਪ੍ਰਤੀ ਸੌ ਪਰਸੈਂਟ ਲੋਕਾਂ ਦੀ ਭਰੋਸੇਯੋਗਤਾ ਨਹੀਂ ਹੁੰਦੀ। ਲੋਕਾਂ ਦਾ ਭਰੋਸਾ ਕਿਸੇ ਵੀ, ਨਰਿੰਦਰ ਮੋਦੀ ਦੀ ਸਰਕਾਰ 'ਚ ਵੀ ਭਾਰਤ ਦੇ ਸੌ ਪਰਸੈਂਟ ਲੋਕ ਸੰਤੁਸ਼ਟ ਨਹੀਂ ਹੈ, ਪੰਜਾਹ ਪਰਸੈਂਟ ਵੀ ਨਹੀਂ ਸੰਤੁਸ਼ਟ ਹੋਣੇ, ਪੰਜਾਹ ਪਰਸੈਂਟ ਤੋਂ ਘੱਟ ਦਾ ਅੰਕੜਾ ਹੋਊਗਾ ਜਿਹੜੇ ਸੰਤੁਸ਼ਟ ਹੋਣਗੇ। ਇਹ ਹਜੇ ਤੱਕ ਦਾ ਜਿਹੜਾ ਸਮਾਜਿਕ ਵਿਗਿਆਨ ਹੈ ਜਾਂ ਅਸੀਂ ਸਮਾਜਿਕ ਤੌਰ ਤੇ ਪੋਲੀਟੀਕਲ ਮਾਹੌਲ ਦੇਖਦੇ ਹਾਂ, ਅਸੀਂ ਇਹ ਗੱਲ ਬੜੀ ਆਸਾਨੀ ਨਾਲ ਆਪਣੇ ਦਿਮਾਗ 'ਚ ਇਹਨੂੰ ਬਿਠਾ ਲੈਂਦੇ ਹਾਂ। ਹੁਣ ਸੰਦੀਪ ਜੀ, ਕਾਂਗਰਸ 'ਚ ਬਹੁਤ ਸਾਰੇ ਲੀਡਰ ਬਣ ਗਏ ਜਿਹੜੇ ਮੁੱਖ ਮੰਤਰੀ ਦੀ ਦੌੜ 'ਚ ਆ ਗਏ। ਕੈਪਟਨ ਅਮਰਿੰਦਰ ਸਿੰਘ ਰਾਜਾ ਵੜਿੰਗ ਸ਼ਬਦ ਬੋਲ ਰਿਹਾ ਸੀ ਮੋਹਾਲੀ ਦੇ ਧਰਨੇ 'ਚ ਕਿ ਮੁੱਖ ਮੰਤਰੀ ਦੇ ਸਾਡੇ ਚਾਰ ਪੰਜ ਗਾਹਕ ਨੇ ਜਾਂ ਪੰਜ ਗਾਹਕ ਨੇ, ਦਾਅਵੇਦਾਰ ਨੇ ਮਤਲਬ। ਤੇ ਰਾਜਾ ਵੜਿੰਗ ਕਹਿੰਦਾ ਮੈਂ ਨਾ ਮੁੱਖ ਮੰਤਰੀ ਬਣਨਾ ਨਾ ਮੰਤਰੀ ਬਣਨਾ, ਕਿਉਂਕਿ ਰਾਜਾ ਵੜਿੰਗ ਇਹ ਗੱਲ ਸਮਝ ਗਿਆ ਕਿ ਮੈਂ ਆਪਣੀ ਪ੍ਰਧਾਨਗੀ ਅਗਰ ਬਚਾ ਗਿਆ ਤੇ ਮੈਂ ਸਭ ਕੁਝ ਹਾਸਲ ਕਰ ਲੂੰਗਾ, ਮੇਰੀ ਪ੍ਰਧਾਨਗੀ ਨਹੀਂ ਜਾਣੀ ਚਾਹੀਦੀ। ਰਾਜਾ ਵੜਿੰਗ ਸਮਕਾਲੀ ਲੀਡਰਾਂ ਤੋਂ ਸਭ ਤੋਂ ਜ਼ਿਆਦਾ ਤੇਜ਼ ਗਤੀ ਦੇ ਨਾਲ ਉੱਭਰਿਆ ਲੀਡਰ ਹੈ। ਉਹ ਪਹਿਲਾਂ ਨਵਜੋਤ ਸਿੱਧੂ ਦੇ ਨੇੜੇ ਸੀ, ਮੰਤਰੀ ਬਣਿਆ, ਮੰਤਰੀ ਬਣਦੇ ਹੀ ਸਰਕਾਰ ਨਹੀਂ ਆਈ ਤੇ ਉਹ ਪ੍ਰਧਾਨ ਬਣ ਗਿਆ। ਉਹ ਸਭ ਤੋਂ ਤੇਜ਼ ਗਤੀ 'ਚ ਉੱਭਰਿਆ ਹੋਇਆ ਲੀਡਰ ਹੈ। ਜਿਵੇਂ ਚਰਨਜੀਤ ਚੰਨੀ ਬੜੀ ਤੇਜ਼ ਗਤੀ ਨਾਲ ਉੱਭਰੇ, ਅਚਾਨਕ ਇੱਕ ਸਧਾਰਨ ਮੰਤਰੀ ਤੋਂ ਮੁੱਖ ਮੰਤਰੀ ਬਣਦੇ ਨੇ, ਉਹਨਾਂ ਦਾ ਕੱਦ ਵੱਡਾ ਹੋ ਜਾਂਦਾ ਹੈ ਤੇ ਭਾਵੇਂ ਉਹ ਹਾਰ ਜਾਂਦੇ ਨੇ, ਪਰ ਉਹ ਲੋਕ ਸਭਾ ਦੀ ਚੋਣ ਇਸ ਕਰਕੇ ਜਿੱਤ ਜਾਂਦੇ ਨੇ ਕਿ ਉਹਨਾਂ ਦੀ ਹਾਰ ਤੋਂ ਵੀ ਲੋਕ ਨਾਖੁਸ਼ ਹੋਏ ਕਿ ਨਹੀਂ, ਚਰਨਜੀਤ ਚੰਨੀ ਹਾਰਨਾ ਨਹੀਂ ਸੀ ਚਾਹੀਦਾ। ਤੇ ਦੁਆਬੇ ਦੇ ਲੋਕਾਂ ਨੇ ਬਹੁਤ ਵੱਡੇ ਦੋ ਲੱਖ ਤੋਂ ਜ਼ਿਆਦਾ ਵੋਟਾਂ ਦੇ ਫਰਕ ਨਾਲ ਚਰਨਜੀਤ ਚੰਨੀ ਨੂੰ ਜਿਤਾਤਾ। ਤੇ ਚਰਨਜੀਤ ਚੰਨੀ ਪਹਿਲਾਂ ਵੀ ਮੁੱਖ ਮੰਤਰੀ ਦਾ ਚਿਹਰਾ ਸੀ ਤੇ ਮੁੱਖ ਮੰਤਰੀ ਬਣਿਆ। ਚਿਹਰਾ ਇਸ ਕਰਕੇ ਸੀ ਕਿਉਂਕਿ ਕਾਂਗਰਸ ਨੇ ਇੱਕ ਸਰਵੇਖਣ ਕਰਾਇਆ ਨਵਜੋਤ ਸਿੰਘ ਸਿੱਧੂ ਤੇ ਚਰਨਜੀਤ ਚੰਨੀ 'ਚ, ਤੇ ਰਾਹੁਲ ਗਾਂਧੀ ਨੂੰ ਲੱਗਿਆ ਕਿ ਚਰਨਜੀਤ ਚੰਨੀ ਨੂੰ ਸਾਨੂੰ ਚਿਹਰਾ ਐਲਾਨਣਾ ਚਾਹੀਦਾ, ਉਹਨਾਂ ਨੇ ਬਣਾਤਾ। ਪਰ ਹੁਣ ਵੀ ਪੰਜਾਬ 'ਚ ਚਰਨਜੀਤ ਚੰਨੀ ਮੁੱਖ ਮੰਤਰੀ ਦਾ ਚਿਹਰਾ ਤਾਂ ਹੈ ਹੀ ਹੈ, ਸਾਬਕਾ ਮੁੱਖ ਮੰਤਰੀ ਹੈ। ਪਰ ਪ੍ਰਤਾਪ ਬਾਜਵਾ ਛੇ ਵਾਰ ਦੇ ਕਦੀ ਵਿਧਾਇਕ ਬਣੇ, ਕਦੀ ਐਮਪੀ ਬਣੇ, ਲੋਕ ਸਭਾ, ਰਾਜ ਸਭਾ ਸਾਰੀਆਂ ਉਹਨਾਂ ਨੇ ਦੇਖੀਆਂ, ਪੰਜਾਬ 'ਚ ਮੰਤਰੀ ਰਹੇ ਕੈਪਟਨ ਅਮਰਿੰਦਰ ਵੇਲੇ। ਸੁਨੀਲ ਜਾਖੜ ਚਲੇ ਗਏ, ਉਹ ਤਾਂ ਬੀਜੇਪੀ 'ਚ ਚਲੇ ਗਏ। ਸੁਖਜਿੰਦਰ ਰੰਧਾਵਾ, ਉਹਨਾਂ ਦੇ ਪਿਤਾ ਜੀ ਪ੍ਰਧਾਨ ਰਹੇ ਕਾਂਗਰਸ ਦੇ। ਸੁਖਜਿੰਦਰ ਰੰਧਾਵਾ ਅੱਜ ਪ੍ਰਭਾਰੀ ਨੇ ਰਾਜਸਥਾਨ ਕਾਂਗਰਸ ਦੇ, ਡਿਪਟੀ ਮੁੱਖ ਮੰਤਰੀ, ਪ੍ਰਧਾਨ ਬਣਦੇ ਬਣਦੇ ਰਹਿ ਗਏ ਉਦੋਂ। ਉਹ ਵੀ ਮੁੱਖ ਮੰਤਰੀਸ਼ਿਪ ਦੇ ਦਾਅਵੇਦਾਰ ਨੇ ਪੰਜਾਬ ਦੇ ਵਿੱਚ। ਬਲਕਿ ਜਿਹੜੇ ਸਮਕਾਲੀ ਲੀਡਰ ਨੇ, ਸਾਰਿਆਂ ਦੇ ਦਾਅਵੇ ਆਪਣੇ ਆਪਣੇ ਰੂਪ 'ਚ ਵੱਡੇ ਬਣ ਜਾਂਦੇ ਨੇ ਬਤੌਰ ਮੁੱਖ ਮੰਤਰੀ। ਰਾਜਾ ਵੜਿੰਗ ਨੇ ਕਹਿਤਾ ਨਾ ਮੈਂ ਮੁੱਖ ਮੰਤਰੀ ਬਣਨਾ ਨਾ ਮੈਂ ਮੰਤਰੀ, ਕਿਉਂਕਿ ਉਹ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਚਿਹਰਿਆਂ ਦੀ ਦੌੜ 'ਚ ਨਹੀਂ ਪਾਉਣਾ ਚਾਹੁੰਦੇ ਸੀ ਤਾਂ ਕਿ ਉਹਨਾਂ ਦੀ ਪ੍ਰਧਾਨਗੀ ਤੇ ਖਤਰਾ ਨਾ ਆਵੇ। ਪ੍ਰਗਟ ਸਿੰਘ ਵੀ ਪ੍ਰਧਾਨ ਤੇ ਮੁੱਖ ਮੰਤਰੀ ਦੀ ਦੌੜ 'ਚ ਰਹੇ। ਭਾਰਤ ਭੂਸ਼ਣ ਆਸ਼ੂ ਵੀ ਕਿਤੇ ਨਾ ਕਿਤੇ ਪ੍ਰਧਾਨਗੀ ਦੀ ਦੌੜ 'ਚ ਸੀ, ਮੁੱਖ ਮੰਤਰੀ ਦੀ ਦੌੜ 'ਚ ਹਲੇ ਤਾਂ ਉਹ ਨਹੀਂ ਸੀ, ਪਰ ਅਣ ਐਲਾਨੇ ਤੌਰ ਤੇ ਉਹ ਵੀ ਓਨਾ ਕੁ ਕੱਦ ਕਾਂਗਰਸ 'ਚ ਬਣਾ ਗਏ ਸੀ ਵੀ ਜੇ ਉਹਨਾਂ ਨੂੰ ਵੀ ਕਦੀ ਮੁੱਖ ਮੰਤਰੀ ਦੇ ਤੌਰ ਤੇ ਦੇਖਿਆ ਜਾਂਦਾ ਤੇ ਕੋਈ ਵਿਰੋਧ ਨਹੀਂ ਸੀ ਹੋਣਾ। ਮਤਲਬ ਕਾਂਗਰਸ 'ਚ ਮੁੱਖ ਮੰਤਰੀ ਦੇ ਚਿਹਰੇ ਬਹੁਤ ਨੇ। ਰਾਣਾ ਗੁਰਜੀਤ ਸਿੰਘ ਵੀ ਪ੍ਰਧਾਨਗੀ ਦੇ ਦਾਅਵੇਦਾਰ ਨੇ, ਉਹ ਵੀ ਭਵਿੱਖ 'ਚ ਮੁੱਖ ਮੰਤਰੀ ਦੇ ਦਾਅਵੇਦਾਰ ਬਣਦੇ। ਦਿੱਕਤ ਕੀ ਹੈ ਬੀਜੇਪੀ ਔਰ ਕਾਂਗਰਸ ਵਰਗੀਆਂ ਪਾਰਟੀਆਂ 'ਚ? ਅਗਰ ਸੁਨੀਲ ਜਾਖੜ ਪਾਰਟੀ ਲਾਈਨ ਤੇ ਨਹੀਂ ਚੱਲ ਰਹੇ ਤੇ ਬੀਜੇਪੀ ਨੇ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਬਣਾਤਾ ਔਰ ਸਾਰੀ ਬੀਜੇਪੀ ਘੱਟੋ ਘੱਟ ਅਸ਼ਵਨੀ ਸ਼ਰਮਾ ਦੇ ਨਾਲ ਚੱਲ ਰਹੀ ਹੈ। ਕਾਂਗਰਸ 'ਚ ਅਜਿਹਾ ਨਹੀਂ ਹੁੰਦਾ। ਕਾਂਗਰਸ 'ਚ ਅਗਰ ਭਾਰਤ ਭੂਸ਼ਣ ਆਸ਼ੂ ਨਾਲ ਵਰਕਿੰਗ ਪ੍ਰੈਜ਼ੀਡੈਂਟ ਸੀ ਤੇ ਆਸ਼ੂ ਦੇ ਨਾਲ ਅੱਧੀ ਕਾਂਗਰਸ ਹੀ ਸੀ, ਅੱਧੀ ਕਾਂਗਰਸ ਰਾਜਾ ਵੜਿੰਗ ਦੇ ਨਾਲ ਹੀ ਸੀ, ਬਲਕਿ ਜ਼ਿਆਦਾ ਕਾਂਗਰਸ ਰਾਜਾ ਵੜਿੰਗ ਦੇ ਨਾਲ ਸੀ। ਇਸ ਕਰਕੇ ਕਾਂਗਰਸ 'ਚ ਜਦੋਂ ਹਾਈ ਕਮਾਂਡ ਕੋਈ ਫੈਸਲਾ ਕਰਦੀ ਹੈ ਤੇ ਲੀਡਰਸ਼ਿਪ ਵਿਰੋਧ ਕਰਨ ਦਾ ਮਾਦਾ ਰੱਖਦੀ ਹੈ, ਇਹ ਕਹਿ ਕੇ ਕਿ ਰਾਹੁਲ ਜੀ ਅਸੀਂ ਆਪਣੀ ਗੱਲ ਰੱਖਤੀ, ਸਾਨੂੰ ਇਹ ਪਸੰਦ ਨਹੀਂ, ਉਹਦੇ ਪਿੱਛੇ ਕਾਰਨ ਵੀ ਦਿੱਤੇ ਜਾਂਦੇ ਨੇ। ਔਰ ਰਾਹੁਲ ਗਾਂਧੀ ਔਰ ਕਾਂਗਰਸ ਦੀ ਜਿਹੜੀ ਸਿਆਸਤ ਰਹੀ ਹੈ, ਕਾਂਗਰਸ ਵੀ ਕਦੇ ਕਿਸੇ ਇੱਕ ਲੀਡਰ ਤੇ ਡਿਪੈਂਡੈਂਟ ਨਹੀਂ ਹੋਣਾ ਚਾਹੁੰਦੀ। ਕਾਂਗਰਸ ਨੂੰ ਵੀ ਹੁੰਦਾ ਕਿ ਸਾਡੇ ਕੋਲੇ ਪੰਜਾਬ 'ਚ ਤਿੰਨ ਚਾਰ ਲੀਡਰ ਰਹਿਣ, ਹਰ ਜਗ੍ਹਾ ਹੁੰਦਾ। ਕਾਂਗਰਸ ਨੇ ਕਦੀ ਵੀ ਕਿਸੇ ਇੱਕ ਲੀਡਰ ਨੂੰ ਵੱਡਾ ਨਹੀਂ ਹੋਣ ਦਿੱਤਾ, ਕਿਉਂਕਿ ਕੈਪਟਨ ਅਮਰਿੰਦਰ ਨੂੰ ਜਦੋਂ ਇੱਕ ਲੀਡਰ ਨੂੰ ਵੱਡਾ ਕਾਂਗਰਸ ਨੂੰ ਹੋਣ ਦਿੱਤਾ, ਉਹਦੇ ਪਿੱਛੇ ਮਜਬੂਰੀਆਂ ਰਹੀਆਂ। ਕੈਪਟਨ ਅਮਰਿੰਦਰ rajiv ਗਾਂਧੀ ਦਾ ਦੋਸਤ ਸੀ। ਜਦੋਂ ਵਿਆਹ ਹੋਇਆ rajiv ਗਾਂਧੀ ਔਰ ਸੋਨੀਆ ਗਾਂਧੀ ਦਾ, ਕੈਪਟਨ ਅਮਰਿੰਦਰ ਬਹੁਤ ਪਰਿਵਾਰਕ ਦੋਸਤਾਨਾ ਰਿਸ਼ਤਿਆਂ ਦੇ ਵਿੱਚ ਸੀ ਇਹਨਾਂ ਦੇ ਨਾਲ। ਕੈਪਟਨ ਅਮਰਿੰਦਰ ਹਾਵੀ ਹੁੰਦਾ ਚਲਿਆ ਗਿਆ, ਉਹਦਾ ਨੁਕਸਾਨ ਵੀ ਹੋਇਆ ਕਾਂਗਰਸ ਨੂੰ ਪੰਜਾਬ 'ਚ। ਕੈਪਟਨ ਅਮਰਿੰਦਰ ਨੇ ਕਾਂਗਰਸ ਉਸ ਤਰ੍ਹਾਂ ਚਲਾਈ ਜਿਵੇਂ ਕੋਈ ਕਾਰ ਦਾ ਮਾਲਕ ਆਪਣੀ ਕਾਰ ਚਲਾਉਂਦਾ ਹੈ, ਜਿੱਥੇ ਮਰਜ਼ੀ ਪਾਰਕ ਕਰ ਦਿਓ, ਜਦੋਂ ਮਰਜ਼ੀ ਤੇਲ ਪਾਣੀ ਪਵਾਓ ਨਾ ਪਵਾਓ। ਹਾਈ ਕਮਾਂਡ ਦੀ ਜ਼ਿਆਦਾ ਮੰਨੀ ਨਹੀਂ ਸੀ ਕੈਪਟਨ ਅਮਰਿੰਦਰ ਸਿੰਘ ਨੇ। ਹੁਣ ਜਿਹੜਾ ਵਿਸ਼ਾ ਸੀ ਵੀ ਦੋ ਕਾਂਗਰਸਾਂ ਕਿਉਂ, ਕਾਂਗਰਸ 'ਚ ਲੀਡਰਾਂ ਦੇ ਵਿੱਚ ਈਰਖਾ ਦੀ ਲੜਾਈ ਬਹੁਤ ਵੱਡੇ ਪੱਧਰ ਤੇ ਆ ਗਈ। ਲੁਧਿਆਣਾ ਦੀ ਜ਼ਿਮਨੀ ਚੋਣ 'ਚ ਅਸੀਂ ਵੇਖਿਆ ਕਿ ਪਾਰਟੀ ਦੇ ਕੈਂਡੀਡੇਟ ਨੇ ਇੱਥੋਂ ਤੱਕ ਕਹਿਤਾ ਕਿ ਜੇ ਮੈਨੂੰ ਪ੍ਰਧਾਨ ਦੀ ਲੋੜ ਹੋਊ ਮੈਂ ਸੱਦ ਲੂੰ। ਮਤਲਬ ਇੱਕ ਵਰਕਿੰਗ ਪ੍ਰਧਾਨ ਇਹ ਕਹਿ ਰਿਹਾ ਵੀ ਜੇ ਲੋੜ ਹੋਊਗੀ ਪ੍ਰਧਾਨ ਜੀ ਨੂੰ ਤਾਂ ਮੈਂ ਜ਼ਰੂਰ ਤੁਹਾਨੂੰ ਰਾਬਤਾ ਕਰੂੰਗਾ। ਤੇ ਪ੍ਰਧਾਨ ਤੇ ਲੀਡਰ ਆਫ ਓਪੋਜੀਸ਼ਨ ਪ੍ਰਚਾਰ ਕਰਨੀ ਨਹੀਂ ਚਾਹੁੰਦੇ, ਦੂਰ ਬੈਠੇ ਉਹਦੇ ਲਈ ਵੋਟਾਂ ਮੰਗਦੇ ਨੇ ਕਿ ਲੁਧਿਆਣੇ 'ਚ ਸਾਡਾ ਕੈਂਡੀਡੇਟ ਆ ਉਹ ਜਿੱਤੂਗਾ, ਉਹਨੂੰ ਵੋਟ ਪਾਓ, ਪਰ ਉਹਦੇ ਕੋਲੇ ਨਹੀਂ ਜਾਂਦੇ। ਮਤਲਬ ਜਿਵੇਂ ਹੁੰਦਾ ਨਾ ਵੀ ਅਸੀਂ ਨਾਰਾਜ਼ਗੀ ਸਾਬਤ ਕਰਨੀ ਹੈ, ਅਸੀਂ ਵਿਆਹ 'ਚ ਨਹੀਂ ਜਾਣਾ, ਜਾ ਕੇ ਸ਼ਗਨ ਨਹੀਂ ਫੜਾਉਣਾ, ਅਸੀਂ ਸੰਦੀਪ ਜੀ ਨੂੰ ਫੜਾ ਦੇਣਾ ਵੀ ਸੰਦੀਪ ਜੀ ਤੁਸੀਂ ਜਾਓਗੇ ਆ ਮੇਰਾ ਸ਼ਗਨ ਵੀ ਪਾ ਦਿਓ, ਤਾਂ ਕਿ ਸੰਦੀਪ ਜੀ ਨੇ ਦੋ ਬੰਦਿਆਂ ਨੂੰ ਦੱਸ ਦੇਣਾ ਵੀ ਮੈਨੂੰ ਡੱਲਾ ਜੀ ਨੇ ਵੀ ਸ਼ਗਨ ਭੇਜਿਆ, ਮੈਂ ਸ਼ਗਨ ਦੇਤਾ। ਤੇ ਜਦੋਂ ਸ਼ਗਨ ਬਾਅਦ ਚ ਗਿਣਨਗੇ ਵੀ ਲਿਫਾਫਿਆਂ ਚੋਂ ਕਿਹਨੇ ਕਿੰਨਾ ਕਿੰਨਾ ਪਾਇਆ, ਮਨੁੱਖੀ ਸੁਭਾਅ ਹੈ ਨਾ, ਹਰ ਕੋਈ ਘੱਟੋ ਘੱਟ ਜਦੋਂ ਵਿਆਹ ਹੁੰਦਾ ਹੈ ਤੇ ਸ਼ਗਨਾਂ ਦੇ ਲਿਫਾਫੇ ਦੂਜੇ ਤੀਜੇ ਦਿਨ ਜਦੋਂ ਸਮਾਂ ਲੱਗਦਾ ਹੈ ਤੇ ਸਾਰਾ ਟੱਬਰ ਹੀ ਬਹਿ ਜਾਂਦਾ ਲਿਫਾਫਿਆਂ ਦੇ ਆਲੇ ਦੁਆਲੇ ਵੀ ਕੌਣ ਕਿੰਨਾ ਸ਼ਗਨ ਪਾ ਕੇ ਗਿਆ। ਜਿਹੜਾ ਸ਼ਗਨ ਹੈ ਉਹਦੀ ਵੈਲਿਊ ਰਾਸ਼ੀ ਨਾਲ ਨਹੀਂ ਵੀ ਇੱਕ ਸੌ ਇੱਕ ਪਾਇਆ, ਪੰਜ ਸੌ ਇੱਕ ਪਾਇਆ, ਗਿਆਰਾਂ ਸੌ ਪਾਇਆ, ਇਕਵੰਜਾ ਸੌ ਪਾਇਆ, ਗਿਆਰਾਂ ਹਜ਼ਾਰ ਪਾਇਆ ਜਾਂ ਇੱਕੀ ਹਜ਼ਾਰ ਜਾਂ ਕੋਈ ਬਹੁਤਾ ਨੇੜੇ ਆ ਤੇ ਇਕੱਤੀ ਹਜ਼ਾਰ ਪਾਇਆ, ਇਹਦੇ ਨਾਲ ਨਹੀਂ। ਚਾਅ ਹੁੰਦਾ ਵੀ ਕਿਹਨੇ ਕਿੰਨਾ ਪਾਇਆ। ਤੇ ਕਈ ਤਾਂ ਮੈਂ ਦੇਖਦਾ ਕਈ ਪਰਿਵਾਰਾਂ 'ਚ ਤਾਂ ਰਜਿਸਟਰ ਲਾ ਲੈਂਦੇ ਵੀ ਕਿਹਨੇ ਕਿੰਨਾ ਪਾਇਆ ਨੋਟ ਕਰ ਲਓ, ਤਾਂ ਕਿ ਜਦੋਂ ਉਹਨਾਂ ਦੇ ਕਿਸੇ ਪਰਿਵਾਰ 'ਚ ਕਾਰਜ ਹੋਵੇ ਕੋਈ ਵਿਆਹ ਸ਼ਾਦੀ ਦਾ, ਤੇ ਆਪਾਂ ਭਾਈ ਘੱਟੋ ਘੱਟ ਓਨਾ ਪਾ ਕੇ ਆਉਣਾ, ਘੱਟ ਨਹੀਂ ਪਾਉਣਾ, ਵੱਧ ਭਾਵੇਂ ਪਾ ਦਈਏ। ਇਸੇ ਤਰ੍ਹਾਂ ਕਾਂਗਰਸ ਪਾਰਟੀ 'ਚ ਹੁਣ ਸਥਿਤੀਆਂ ਇਹ ਬਣ ਗਈਆਂ ਕਿ ਹਿਸਾਬ ਕਿਤਾਬ ਲਾ ਰਹੇ ਨੇ ਸਾਰੇ ਵੀ ਜਿਹਨੇ ਜੋ ਸਾਡੇ ਨਾਲ ਕੀਤਾ, ਵੀ ਜੇ ਕੋਈ ਖਾਲੀ ਲਿਫਾਫਾ ਵੀ ਦੇ ਕੇ ਗਿਆ ਤੇ ਉਹ ਵੀ ਨੋਟ ਕਰ ਲੈਣਾ ਵੀ ਇਹਦੇ ਲਿਫਾਫੇ ਚੋਂ ਨਿਕਲਿਆ ਕੁਛ ਨਹੀਂ। ਵੀ ਉੱਥੇ
ਤੇ ਡੱਲਾ ਸਾਹਿਬ, ਆਮ ਆਦਮੀ ਨੂੰ ਕਿੱਦਾਂ ਦੇਖਦੇ ਹੋ ਫਿਰ ਤੁਸੀਂ?
ਨਹੀਂ ਦੇਖੋ, ਸਵਾਲ ਜਿਹੜਾ ਕਾਂਗਰਸ ਵਾਲਾ ਆਪ ਵਾਲਾ ਵੀ ਤੁਸੀਂ ਬੜਾ ਮਹੱਤਵਪੂਰਨ ਕੀਤਾ। ਮੈਂ ਬਸ ਕਾਂਗਰਸ ਦੀ ਗੱਲ ਦੋ ਮਿੰਟਾਂ 'ਚ ਮੁਕਾ ਦੂੰ ਕਿ ਕਾਂਗਰਸ 'ਚ ਬਹੁਤ ਸਾਰੇ ਲੀਡਰਾਂ ਦੇ ਵਿੱਚ ਚਾਹ ਕੇ ਵੀ ਏਕਤਾ ਹੋਣੀ ਅਸੰਭਵ ਲੱਗਦੀ ਹੈ। ਪ੍ਰਗਟ ਸਿੰਘ ਮਿਲ ਕੇ ਆਏ ਸ਼ਮਸ਼ੇਰ ਸਿੰਘ ਦੂਲੋ ਨੂੰ, ਉਹ ਸਧਾਰਨ ਘਟਨਾ ਹੈ, ਉਹ ਕੋਈ ਪਾਰਟੀ ਟੁੱਟਣ ਵਾਲੀ ਘਟਨਾ ਨਹੀਂ, ਨਾ ਹੀ ਪ੍ਰਗਟ ਸਿੰਘ ਪਾਰਟੀ ਵੱਖਰੀ ਬਣਾਉਣ ਲੱਗਿਆ। ਨਵਜੋਤ ਸਿੱਧੂ ਵੀ ਮਿਲਦੇ ਰਹੇ ਪਹਿਲਾਂ, ਕਦੀ ਬੀਬੀ ਭੱਠਲ ਨੂੰ ਮਿਲੇ, ਸ਼ਮਸ਼ੇਰ ਦੂਲੋਂ ਉਹਨਾਂ ਨੂੰ ਮਿਲੇ। ਸ਼ਮਸ਼ੇਰ ਦੂਲੋਂ, ਲਾਲ ਸਿੰਘ ਇਹ ਵੀ ਪਹਿਲਾਂ ਨਵਜੋਤ ਸਿੱਧੂ ਦੇ ਘਰ ਵੀ ਆ ਜਾਇਆ ਕਰਦੇ ਸੀ, ਕਦੀ ਖਾਣਾ ਇਕੱਠੇ ਖਾ ਲਿਆ, ਇੱਧਰ ਖਾ ਲਿਆ, ਉੱਧਰ ਖਾ ਲਿਆ। ਪ੍ਰਗਟ ਸਿੰਘ ਵੀ ਕਾਂਗਰਸ ਦੇ ਲੀਡਰ ਤਾਂ ਵੱਡੇ ਨੇ, ਉਹ ਵੀ ਆਪਣਾ ਦਾਇਰਾ ਰਾਬਤਾ ਸਾਰਿਆਂ ਨਾਲ ਮਿਲ ਕੇ ਵੱਡਾ ਕਰ ਰਹੇ ਨੇ, ਕਿਉਂਕਿ ਕਾਂਗਰਸ 'ਚ ਦਿੱਕਤ ਕੀ ਹੈ? ਕਾਂਗਰਸ ਦੇ ਵਿੱਚ ਸਾਰੇ ਉਹ ਸਥਿਤੀ ਹੈ ਕਾਂਗਰਸ ਦੀ ਜਿੱਥੇ ਖਿਡਾਰੀ ਬਹੁਤ ਨੇ, ਜਿੱਥੇ ਖਿਡਾਰੀ ਬਹੁਤ ਨੇ, ਸਿਲੈਕਸ਼ਨ ਕਮੇਟੀ ਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹਨਾਂ ਚੋਂ ਪ੍ਰਧਾਨ ਕਿਹਨੂੰ ਲਾਈਏ, ਇਹਨਾਂ ਦੇ ਵਿੱਚੋਂ ਵਿਕਟ ਕੀਪਰ ਕਿਹਨੂੰ ਬਣਾਈਏ। ਸਾਰੇ ਹੀ ਕੋਹਲੀ ਨੇ ਕਾਂਗਰਸ, ਕਾਂਗਰਸ 'ਚ ਪੰਜ ਸੱਤ ਕੋਹਲੀ ਨੇ। ਇਹ ਦਿੱਕਤ ਹੈ ਕਾਂਗਰਸ ਦੀ ਵੀ ਭਾਈ ਅਸੀਂ ਅੱਗੇ ਕਿਹਨੂੰ ਲਾਈਏ, ਜੇ ਇੱਕ ਕੋਹਲੀ ਨੂੰ ਪ੍ਰਧਾਨ ਬਣਾਤਾ ਤੇ ਕਿਤੇ ਦੂਜਾ ਨਾ ਨਾਰਾਜ਼ ਹੋ ਜੇ, ਤੇ ਜੇ ਪੰਜਾਂ ਨੂੰ ਨਹੀਂ ਲਾਉਂਦੇ ਤੇ ਜਿਹੜਾ ਲੱਭ ਕੇ ਲਿਆਉਣਾ ਉਹ ਕਿਹੜਾ ਲੱਭ ਕੇ ਲਿਆਈਏ ਭਾਈ। ਹਾਲਾਂਕਿ ਨਾਮ ਚੱਲ ਰਹੇ ਨੇ ਨਵਜੋਤ ਸਿੱਧੂ ਦਾ, ਮਨੀਸ਼ ਤਿਵਾੜੀ ਦਾ, ਵਿਜੇ ਇੰਦਰ ਸਿੰਗਲਾ ਦਾ, ਪਰ ਉਹ ਦੁਚਿੱਤੀ ਚ ਪਈ ਹੋਈ ਹੈ ਹਾਈ ਕਮਾਂਡ ਵੀ, ਔਰ ਉਹਨਾਂ ਨੂੰ ਡਰ ਇਹ ਹੈ ਵੀ ਕੋਈ ਇੱਕ ਧਿਰ ਵੀ ਜੇ ਅਸੀਂ ਨਾ ਕੈਪਟਨ ਬਣਾਇਆ ਕਿਤੇ ਸਾਡੀ ਟੀਮ ਆਈ ਪੀ ਐਲ ਦੀ ਛੱਡ ਕੇ ਦੂਜੀ ਚੀਜ਼ ਨਾ ਚਲਾ ਜਾਵੇ। ਵੀ ਅੱਜ ਕੱਲ੍ਹ ਤਾਂ ਇੰਨੀਆਂ ਟੀਮਾਂ ਨੇ ਖਰੀਦ ਲੈਂਦੇ ਨੇ ਕਰੋੜਾਂ ਦੇ ਕੇ ਖਿਡਾਰੀਆਂ ਨੂੰ, ਵੀ ਤੈਨੂੰ ਉੱਥੇ ਤੀਹ ਕਰੋੜ ਮਿਲਦਾ ਸੀ, ਚੱਕ ਇੱਥੇ ਪੰਜਾਹ ਕਰੋੜ ਸਾਡੀ ਟੀਮ 'ਚ ਆ ਜਾ। ਦੇਖੋ ਕ੍ਰਿਕਟ ਤੇ politics 'ਚ ਫਰਕ ਪਤਾ ਕੀ ਹੈ? ਕ੍ਰਿਕਟ 'ਚ ਸਭ ਕੁਝ ਨੰਗਾ ਚਿੱਟਾ ਹੁੰਦਾ, ਖਿਡਾਰੀਆਂ ਦੀ ਬੋਲੀ ਸ਼ਰੇਆਮ ਲੱਗਦੀ ਹੈ। politics 'ਚ ਲੁਕਵੀਂ ਲੱਗਦੀ ਹੈ, ਚੁੱਪ ਚਪੀਤੇ ਵੀ ਤੈਨੂੰ ਇੰਨਾ ਸਮਾਨ ਪਹੁੰਚ ਜਾਊਗਾ, ਤੂੰ ਆ ਜਾ ਦਵਾ ਦਵ ਰਾਤੋਂ ਰਾਤ ਪਾਰਟੀ ਚੇਂਜ ਕਰਾ, ਮੇਰੀ ਗੱਲ ਹੋ ਗਈ ਉੱਤੇ, ਪਾਰਟੀ ਖਰਚਾ ਕਰੂਗੀ, ਤੇਰਾ ਇੱਕ ਰੁਪਈਆ ਕੋਲੋਂ ਨਹੀਂ ਲੜਨਾ, ਤੂੰ ਹਾਮੀ ਭਰ ਬਸ ਤੈਨੂੰ ਟਿਕਟ ਪੱਕੀ ਹੈ, ਤੇ ਨਾਲੇ ਤੈਨੂੰ ਆ ਉੱਪਰੋਂ ਅਲੱਗ, ਨਾਲੇ ਤੈਨੂੰ ਜਿਵੇਂ ਕਹੇਗਾ ਉਵੇਂ ਮਿਲ ਜੂ।
ਅੱਛਾ, ਇਹ ਵੀ ਹੈ, ਕਈ ਇਹੋ ਜਿਹੇ ਹੁੰਦੇ ਆ ਵੀ ਤੂੰ ਬਸ ਮੈਨੂੰ ਟਿਕਟ ਦਵਾ, ਮੈਨੂੰ ਸ਼ਾਮਲ ਕਰਾ ਦੇ, ਤੇਰਾ ਸਮਾਨ ਤਿਆਰ ਹੈ, ਤੂੰ ਪਰਵਾਹ ਨਾ ਕਰ। ਪਾਰਟੀ ਨੂੰ ਵੀ ਕਹਿ ਦੇ ਵੀ ਹੱਥ ਵੀ ਖੁੱਲ੍ਹਾ ਬੰਦੇ ਦਾ ਜੀ, ਫੰਡ ਆਊਗਾ ਪੂਰਾ। ਇਹ ਇਹ ਸਥਿਤੀਆਂ ਲੁਕਵੀਆਂ ਨੇ, politics 'ਚ ਸਥਿਤੀਆਂ ਲੁਕਵੀਆਂ ਨੇ। ਤੁਲਨਾ ਮੈਂ ਜ਼ਰੂਰ ਕ੍ਰਿਕਟ ਨਾਲ ਕਰ ਰਿਹਾ, ਪਰ ਕ੍ਰਿਕਟ ਤੇ politics 'ਚ ਫਰਕ ਹੈ। politics 'ਚ ਨੰਗਾ ਚਿੱਟਾ, ਜਿਹਨੂੰ ਜਿੰਨੇ ਕਰੋੜ ਮਿਲਨੇ ਮਿਲਨੇ ਆ, ਉਹਨੇ ਆਪਣਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਤੀਹ ਪਰਸੈਂਟ ਦਾ ਚੈੱਕ ਕੱਟ ਕੇ ਬਾਕੀ ਆਪਣੇ ਖਾਤੇ ਖੁਸ਼ੀ-ਖੁਸ਼ੀ ਵਰਤਣਾ ਹੈ। politics ਦੀ ਕਮਾਈ 'ਚ ਧੜਕੂ ਡਰ ਵੀ ਅਲਮਾਰੀਆਂ 'ਚ ਭਰ ਲਓ, ਬੈੱਡਾਂ 'ਚ ਪਾ ਲਓ, ਫੜੇ ਜਾਂਦੇ ਆ ਨਾ ਲੀਡਰਾਂ ਦੇ। ਹੁਣ ਜਿਹੜੀ ਤੁਸੀਂ ਆਮ ਸੋ ਕਾਂਗਰਸ 'ਚ ਇਹ ਚਿੰਤਾ ਹੈ ਵੀ ਜੇ ਅਸੀਂ ਜ਼ਿਆਦਾ ਆਪਣੀ ਮਰਜ਼ੀ ਕਰਤੀ ਵੀ ਕਿਤੇ ਨਵੀਂ ਕਾਂਗਰਸ ਨਾ ਬਣ ਜੇ, ਕਿਉਂਕਿ ਕੈਪਟਨ ਅਮਰਿੰਦਰ ਨੇ ਪੰਜਾਬ ਲੋਕ ਕਾਂਗਰਸ ਬਣਾਤੀ, ਤੇ ਜੇ ਚਾਰ ਪੰਜ ਲੀਡਰ ਪੰਜਾਬ 'ਚ ਇਕੱਠੇ ਹੋ ਗਏ ਵੀ ਮੈਨੂੰ ਵੀ ਨਹੀਂ ਬਣਾਇਆ, ਮੈਂ ਵੀ ਨਾਰਾਜ਼ ਹਾਂ, ਉਹਦਾ ਵੀ ਆਪਣਾ ਗੁੱਟ ਹੈ, ਕਿਉਂਕਿ ਕਾਂਗਰਸ 'ਚ ਹਰ ਲੀਡਰ ਦੇ ਨਾਲ ਪੰਜ ਪੰਜ ਸੱਤ ਸੱਤ ਐਮਐਲਏ, ਐਕਸ ਐਮਐਲਏ ਨਾਲ ਹੈ। ਸੋ ਹਰ ਲੀਡਰ ਹੈ ਜਿਹੜਾ ਉਹ ਪੰਜ ਸੱਤ ਅੱਠ ਦਸ ਵੱਡੇ ਲੀਡਰ ਉਹਦੇ ਨਾਲ ਨੇ, ਇੱਕ ਗਰੁੱਪ 'ਚ ਹੈ। ਤੇ ਜੇ ਕਿਸੇ ਗਰੁੱਪ ਨੇ ਕਿਹਾ ਵੀ ਛੱਡੋ ਪਰਾਂ, ਆਪਾਂ ਆਪਣੀ ਕਾਂਗਰਸ ਬਣਾ ਦਈਏ, ਕਿਉਂਕਿ ਸਾਰਿਆਂ ਨੂੰ ਭਰੋਸਾ ਹੁੰਦਾ ਵੀ ਅਸੀਂ ਜਿੱਤ ਜਾਂਗੇ, ਵੀ ਜੇ ਅਸੀਂ ਦਸ ਜਿੱਤ ਗਏ, ਗਰੁੱਪ ਨੇ ਕਹਿਣਾ ਵੀ ਜੇ ਅਸੀਂ ਦਸ ਜਿੱਤ ਗਏ, ਦਸਾਂ ਚੋਂ ਅਸੀਂ ਨੌ ਵੀ ਜਿੱਤ ਗਏ, ਲੈ ਸਾਡੇ ਬਿਨਾਂ ਸਰਕਾਰ ਨਹੀਂ ਬਣਦੀ, ਫਿਰ ਫਿਰ ਆਪਾਂ ਕਰਾਂਗੇ ਗੱਲਬਾਤ ਵੀ ਕਿਹਨੂੰ ਕੀ ਬਣਾਉਂਦੇ ਹੋ। ਇਹ politics ਹੈ। ਹੁਣ ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ, ਦੇਖੋ ਆਮ ਆਦਮੀ ਪਾਰਟੀ ਦਾ ਭਵਿੱਖ ਦੋ ਗੱਲਾਂ ਤੇ ਖੜਾ ਹੈ, ਇੱਕ bhagwant mann ਤੇ, ਦੂਜਾ ਲੈਂਡ ਪੁਲਿੰਗ ਪਾਲਿਸੀ ਤੇ। bhagwant mann ਦਾ ਹਜੇ ਵੀ ਲੋਕਾਂ ਦੇ ਵਿੱਚ ਪ੍ਰਭਾਵ ਹੈ, ਸਮਰਥਨ ਹੈ। bhagwant mann ਦੇ ਨਾਲ ਵੀ ਇੱਕ ਪੱਕਾ ਕਾਡਰ ਜੁੜ ਚੁੱਕਿਆ ਹੈ। bhagwant mann ਨੂੰ ਪਸੰਦ ਕਰਨ ਵਾਲਿਆਂ ਦਾ ਇੱਕ ਪੱਕਾ ਵੋਟ ਬੈਂਕ ਬਣ ਗਿਆ, ਭਾਵੇਂ ਉਹ ਚੁਰੰਜਾ ਪਚਵੰਜਾ ਹਜ਼ਾਰ ਨੌਕਰੀਆਂ ਵਾਲਾ ਹੈ, ਭਾਵੇਂ ਉਹ ਮੁਫਤ ਬਿਜਲੀ ਵਾਲਾ ਹੈ, ਭਾਵੇਂ ਜਿਨ੍ਹਾਂ ਦੇ ਖੇਤਾਂ 'ਚ ਨਹਿਰੀ ਪਾਣੀ ਪਹੁੰਚ ਗਿਆ ਉਹ ਹੈ, ਭਾਵੇਂ ਜਿਹੜੇ ਹੁਣ ਦਿਨੇ ਆਪਣੀ ਖੇਤੀ ਕਰਕੇ ਟਿਊਬਵੈੱਲ ਚਲਾਉਂਦੇ ਨੇ। ਪਹਿਲਾਂ ਤਾਂ ਅੱਧੀ ਅੱਧੀ ਰਾਤ ਮੋਟਰ ਵਾਲੇ ਕਮਰੇ 'ਚ ਸੌਣਾ ਪੈਂਦਾ ਸੀ ਜਾ ਕੇ ਗਰਮੀ 'ਚ, ਜਦੋਂ ਹਿਊਮਿਡਿਟੀ ਬਹੁਤ ਜ਼ਿਆਦਾ ਹੋ ਜਾਂਦੀ ਸੀ, ਭਾਵੇਂ ਕੂਲਰ ਲਾ ਲਓ ਤਾਂ ਵੀ ਪਸੀਨਾ ਨਹੀਂ ਸੀ ਹਟਦਾ ਪਿੰਡੇ ਤੋਂ। ਤੇ ਹੁਣ ਉਹ ਰਾਤਾਂ ਦੀ ਨੀਂਦ ਘਰੇ ਸੌਂਦੇ ਨੇ ਕਿਸਾਨ। ਕਿਸਾਨ ਵੀ ਨੌ ਤੋਂ ਪੰਜ ਹੋ ਗਏ ਪੰਜਾਬ ਦੀ ਬਹੁਤੇ। ਸੋ bhagwant mann ਨੇ ਆਪਣਾ ਵੋਟ ਬੈਂਕ ਵੋਟ ਬੈਂਕ ਤਾਂ ਬਣਾ ਲਿਆ। ਹੁਣ ਲੈਂਡ ਪੁਲਿੰਗ, ਹਾਲ ਦੀ ਘੜੀ ਲੈਂਡ ਪੁਲਿੰਗ ਆਮ ਆਦਮੀ ਪਾਰਟੀ ਦੇ ਖਿਲਾਫ ਜਾ ਰਹੀ ਹੈ, ਭਾਵੇਂ ਜ਼ੋਰ ਬਹੁਤ ਲਾ ਰਹੀ ਆਮ ਆਦਮੀ ਪਾਰਟੀ ਕਿ ਅਸੀਂ ਚੰਗਾ ਕਰਾਂਗੇ, ਪਰ ਕਿਸਾਨ ਹਜੇ ਲੈਂਡ ਪੁਲਿੰਗ ਦੇ ਕਨਸੈਪਟ ਨੂੰ ਨਹੀਂ ਸਮਝ ਰਿਹਾ। ਕਿਸਾਨ ਦੇ ਲਈ ਅੜਤਾਲੀ ਸੌ ਚਾਲੀ ਗਜ ਜ਼ਮੀਨ ਇੱਕ ਕਿੱਲਾ ਦੇ ਕੇ ਉਹਦਾ ਪੱਚੀ ਪਰਸੈਂਟ, ਅੜਤਾਲੀ ਸੌ ਗਜ ਦਾ ਪੱਚੀ ਪਰਸੈਂਟ ਬਾਰਾਂ ਸੌ ਚਾਰ ਕੁ ਗਜ ਬਣਦਾ ਹੈ।
ਬਾਰਾਂ ਬਾਰਾਂ ਸੌ ਬਾਰਾਂ ਕੁ ਗਜ, ਉਹਦਾ ਪੱਚੀ ਪਰਸੈਂਟ ਮਿਲੇ ਤੇ ਬਾਕੀ ਨਾ ਮਿਲੇ, ਕਿਸਾਨ ਨੂੰ ਹਜੇ ਇਹ ਫਾਇਦੇ ਦਾ ਸੌਦਾ ਨਹੀਂ ਲੱਗ ਰਿਹਾ। ਇਹ ਇਹ ਸਥਿਤੀਆਂ ਨੇ, ਇਹ ਮਾਨਸਿਕਤਾ। ਸੰਦੀਪ ਜੀ, ਜੇ ਤੁਸੀਂ ਮੈਨੂੰ ਪੁੱਛੋ ਨਾ, ਮੇਰੇ ਕੋਲੇ ਇੱਕ ਕਿੱਲਾ ਹੋਵੇ, ਤੁਸੀਂ ਕਹੋ ਡੱਲਾ ਜੀ ਤੁਸੀਂ ਆਪਣਾ ਇੱਕ ਕਿੱਲਾ ਦੇ ਦਿਓ, ਸਰਕਾਰ ਡਿਵੈਲਪ ਕਰਕੇ ਤੁਹਾਨੂੰ ਪੱਚੀ ਪਰਸੈਂਟ ਮੋੜ ਦੂ। ਕਿਉਂਕਿ ਕਿਸੇ ਟਾਈਮ ਨਾ ਸਾਡੇ ਬਹੁਤ ਸਾਰੇ ਕਿਸਾਨ ਹੈ, ਉਹਨਾਂ ਦਾ ਚਾਅ ਪੈਸੇ ਨਾਲ ਨਹੀਂ, ਉਹਨਾਂ ਦਾ ਕਿੱਲਾ ਵੀਹ ਕਰੋੜ ਦਾ ਹੋ ਜੇ ਉਹ ਬੜੇ ਖੁਸ਼ ਹੁੰਦੇ, ਪਰ ਉਹ ਵੇਚਦੇ ਨਹੀਂ। ਕਿੱਲਾ ਦਸ ਕਰੋੜ ਦਾ ਹੋ ਜੇ ਉਹ ਬੜੇ ਖੁਸ਼ ਹੁੰਦੇ, ਵੇਚਦੇ ਨਹੀਂ। ਤੇ ਜੇ ਕੋਈ ਇਹ ਕਹਿ ਦੇ ਵੀ ਇੱਕ ਕਿੱਲਾ ਦੇ ਦਿਓ, ਅਸੀਂ ਸੜਕਾਂ ਸੁੜਕਾਂ ਡਿਵੈਲਪਮੈਂਟ ਕਰ ਦਿਆਂਗੇ, ਇਹਦਾ ਮੁੱਲ ਚਾਲੀ ਕਰੋੜ ਹੋ ਜੂ ਕਿੱਲੇ ਦਾ, ਪਰ ਪੂਰੇ ਚੋਂ ਸਾਰਾ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਦੇ ਦਾਂਗੇ ਬਾਰਾਂ ਸੌ ਗਜ ਕਿੱਲੇ ਚੋਂ, ਤੇ ਤੁਹਾਡੇ ਬਾਰਾਂ ਸੌ ਗਜ ਦਾ ਵੀ ਰੇਟ ਆਉਣ ਵਾਲੇ ਸਮੇਂ 'ਚ ਪੱਚੀ ਤੀਹ ਕਰੋੜ ਹੋ ਜੂ, ਜੇ ਕਿੱਲੇ ਦਾ ਸੌ ਕਰੋੜ ਹੋ ਗਿਆ ਤਾਂ। ਕਿਸਾਨ ਇਹ ਨਹੀਂ ਦੇਖਦਾ ਕਿ ਮੈਨੂੰ ਬਾਰਾਂ ਸੌ ਗਜ ਚੋਂ ਪੱਚੀ ਕਰੋੜ ਬਣ ਜਾਣਾ ਹੈ। ਕਿਸਾਨ ਨੂੰ ਇਹ ਹੁੰਦਾ ਵੀ ਨਹੀਂ, ਮੇਰਾ ਇੱਕ ਕਿੱਲਾ ਤੇ ਮੈਨੂੰ ਪੱਚੀ ਪਰਸੈਂਟ ਹੀ ਮਿਲੂਗਾ। ਜ਼ਮੀਨ ਜ਼ਮੀਨ ਮਿਣੀ ਜਾਂਦੀ ਹੈ, ਮਿਣੀ ਜਾਂਦੀ ਹੈ। ਕਿਸਾਨ ਉਸ ਮਿਣਤੀ ਨੂੰ ਭਾਵਨਾਤਮਕ ਤੌਰ ਤੇ ਘਟਾਉਣਾ ਨਹੀਂ ਚਾਹੁੰਦਾ। ਉਹਨੂੰ ਇੱਕ ਕਿੱਲੇ ਦਾ ਮੁੱਲ ਜ਼ਿਆਦਾ ਲੱਗਦਾ ਹੈ ਪੱਚੀ ਕਰੋੜ ਨਾਲੋਂ ਵੀ। ਇਸ ਕਰਕੇ ਉਹ ਕਹਿੰਦਾ ਨਾ, ਮੈਂ ਜ਼ਮੀਨ ਲੈਂਥ 'ਚ ਦੇਖਣੀ ਹੈ, ਮੈਂ ਬਾਰਾਂ ਸੌ ਗਜ ਦਾ ਟੁਕੜਾ ਨਹੀਂ, ਮੈਂ ਆਪਣਾ ਇੱਕ ਏਕੜ ਖੇਤ ਨਹੀਂ ਦਊਂਗਾ। ਹਜੇ ਵੀ ਉਹ ਮਾਨਸਿਕਤਾ ਕਿਸਾਨਾਂ ਦੀ। ਇਸੇ ਕਰਕੇ ਤਾਂ ਸੁਖਬੀਰ ਬਾਦਲ ਅੰਦੋਲਨ ਖੜਾ ਕਰ ਗਿਆ, ਰਾਜਾ ਵੜਿੰਗ ਅੰਦੋਲਨ ਖੜਾ ਕਰ ਗਿਆ, ਔਰ ਸੁਖਬੀਰ ਬਾਦਲ ਤਾਂ ਐਡੇ ਤਕੜੇ ਕਰਪਸ਼ਨ ਦੇ ਇਲਜ਼ਾਮ ਲਾਈ ਜਾਂਦਾ ਆਮ ਆਦਮੀ ਪਾਰਟੀ ਤੋਂ, ਔਰ ਅਰਵਿੰਦ ਕੇਜਰੀਵਾਲ ਹਜੇ ਤੱਕ ਉਹਨਾਂ ਇਲਜ਼ਾਮਾਂ ਨੂੰ ਡਿਫੈਂਡ ਨਹੀਂ ਕਰ ਪਾ ਰਹੇ ਚੰਗੀ ਤਰ੍ਹਾਂ। ਸੁਖਬੀਰ ਬਾਦਲ ਦੀ ਸ਼ਬਦਾਵਲੀ ਅਰਵਿੰਦ ਕੇਜਰੀਵਾਲ ਲਈ, bhagwant mann ਲਈ, ਸਰਕਾਰਾਂ ਲਈ ਕੱਚੇ ਰੂਟ ਵਾਲੀ ਹੈ। ਸੁਖਬੀਰ ਬਾਦਲ ਦੀ ਸ਼ਬਦਾਵਲੀ ਕੱਚੇ ਰੂਟ ਵਾਲੀ ਹੈ। ਮੇਰੇ ਤੇ ਤਾਂ ਇਹ ਸ਼ਿਕਾਇਤ ਹੁੰਦੀ ਹੈ ਨਾ ਲੋਕਾਂ ਨੂੰ ਵੀ ਕਈ ਵਾਰੀ ਮੈਂ ਜੀ ਨਹੀਂ ਲਾਉਂਦਾ, ਕੱਲਾ ਨਾਮ ਲੈ ਦਿੰਦਾ ਵੀ ਸੁਖਬੀਰ, ਤੇ ਕੱਲੇ ਨਾਮ 'ਚ ਵੀ ਸ਼ੋਭਾ ਹੀ ਹੈ। ਜੇ ਤੁਸੀਂ ਮੈਨੂੰ ਸੁਰਿੰਦਰ ਕਹਿ ਦਿਓਗੇ ਤੇ ਕੀ ਉਹ ਵੀ ਮੇਰਾ ਨਾਮ ਹੀ ਹੈ ਨਾ। ਹਾਂ ਠੀਕ ਹੈ, ਕਈ ਵਾਰੀ ਸਹਿਜ ਸੁਭਾਅ ਜਦੋਂ ਅਸੀਂ ਪੱਤਰਕਾਰ ਕਰ ਪੱਤਰਕਾਰਤਾ ਕਰਦੇ ਹਾਂ, ਇਹ ਨਹੀਂ ਵੀ ਮੈਂ ਕਦੀ ਸੁਖਬੀਰ ਬਾਦਲ ਪੂਰਾ ਨਾਮ ਨਹੀਂ ਲੈਂਦਾ ਜਾਂ ਸੁਖਪਾਲ ਖਹਿਰਾ ਪੂਰਾ ਨਾਮ ਨਹੀਂ ਲੈਂਦਾ ਜਾਂ ਜਾਂ ਮੈਂ ਜੀ ਨਹੀਂ ਕਹਿੰਦਾ, ਜੀ ਵੀ ਕਹੀਦਾ। ਸੋ ਸੁਖਬੀਰ ਬਾਦਲ ਬਹੁਤ ਕੱਚੇ ਰੂਟ ਤੇ ਚਲਿਆ ਗਿਆ ਤੇ ਆਮ ਆਦਮੀ ਪਾਰਟੀ ਤੋਂ ਹਜੇ ਤੱਕ ਆਮ ਆਦਮੀ ਪਾਰਟੀ ਉਹਨੂੰ ਉਸ ਤਰ੍ਹਾਂ ਨਾਲ ਡਿਫੈਂਡ ਨਹੀਂ ਕਰ ਸਕੀ ਜਿਵੇਂ ਕਰਨਾ ਚਾਹੀਦਾ ਸੀ। ਇਹਦੇ ਤੇ ਨਿਰਭਰ ਕਰੇਗਾ ਕਿ ਲੈਂਡ ਪੂਲਿੰਗ ਪਾਲਿਸੀ ਦਾ ਨਤੀਜਾ ਕੀ ਨਿਕਲਦਾ ਹੈ। ਅਗਰ ਆਮ ਆਦਮੀ ਪਾਰਟੀ ਨੇ ਇਸ ਪਾਲਿਸੀ ਨੂੰ ਫੇਲ ਕਰਾ ਲਿਆ, ਫਿਰ ਸਤਾਈ ਆਮ ਆਦਮੀ ਪਾਰਟੀ ਲਈ ਚੁਣੌਤੀ ਵਾਲੀ ਬਣ ਜਾਣੀ ਹੈ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ। ਸਾਡਾ ਈਮੇਲ ਪਤਾ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ, ਉਹਦੇ ਉੱਤੇ ਤੁਸੀਂ ਸਾਨੂੰ ਸੰਪਰਕ ਵੀ ਕਰ ਸਕਦੇ ਹੋ। ਧੰਨਵਾਦ।
ਬਹੁਤ ਧੰਨਵਾਦ ਜੀ।